ਤੁਹਾਡੀ ਬੱਚੀ ਮੰਗਣ ਜਾ ਰਹੀ ਹੈ ਅੱਜ, ਤੁਸੀਂ ਮੰਗਣ ਵਾਸਤੇ ਕਿਉਂ ਭੇਜ?
ਅਸੀਂ ਨਹੀਂ ਭੇਜਿਆ, ਉਹ ਅਸੀਂ ਤਾਂ ਕੱਪੜੇ ਧੋਣ ਗਏ ਸੀ, ਪਿੱਛੋਂ ਵਗ ਗਏ ਸੀ, ਸਾਨੂੰ ਕੀ ਪਤਾ ਸੀ ਮੰਗਣ ਵਗ ਗਏ।
ਇਹ ਨਹੀਂ, ਮੈਂ ਪਹਿਲਾਂ ਵੀ ਵੇਖਿਆ, ਇਹ ਘੱਟੋ ਘੱਟ ਵੀ 3-4 ਦਿਨ ਡੇਲੀ ਹੁੰਦੇ ਆ।
ਰੋਜ਼ ਤਾਂ ਹੈ ਨਹੀਂ, ਸਕੂਲ ਤੇ ਸਾਰਾ ਕੁਝ ਹੈ, ਅਸੀਂ ਝੂਠ ਥੋੜੀ ਮਾਰਦੇ। ਸਕੂਲ ਵਾਲੀ ਤੇ ਪੁੱਛਿਆ, ਮੈਡਮ ਨੂੰ ਪੁੱਛਾ ਲਾਂਗੇ।
ਸੋਸ਼ਲ ਮੀਡੀਆ ਤੇ ਇਸ ਵਕਤ ਇੱਕ ਵੱਡਾ ਸਕੈਮ ਸਾਹਮਣੇ ਆ ਰਿਹਾ, ਜਿਹਦੇ ਵਿੱਚ ਛੋਟੇ-ਛੋਟੇ ਬੱਚੇ ਜਾਂ ਕੋਈ ਅਪਾਹਜ ਜਿਹੜੇ ਹੈ ਉਹ ਭੀਖ ਮੰਗ ਰਹੇ ਨੇ। ਉਹਨਾਂ ਨੂੰ ਹਟਾਇਆ ਵੀ ਜਾ ਰਿਹਾ, ਰੋਕਿਆ ਵੀ ਜਾ ਰਿਹਾ, ਪਰ ਕਿਤੇ ਨਾ ਕਿਤੇ ਇਹ ਵੀ ਵੇਖਿਆ ਜਾ ਰਿਹਾ ਹੈ ਕਿ ਵੱਡੇ ਗੈਂਗ ਜਿਹੜੇ ਹੈ ਉਹਨਾਂ ਵੱਲੋਂ ਇਹ ਲੋਕ ਤਿਆਰ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਮੇਲਿਆਂ ਦੇ ਵਿੱਚ ਜਾਂ ਭੀੜ ਭੜੱਕੇ ਵਾਲੀਆਂ ਜਗ੍ਹਾਵਾਂ ਤੇ ਇਹਨਾਂ ਨੂੰ ਭੀਖ ਮੰਗਵਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ ਬੈਕ ਫੁੱਟ ਤੇ ਬੈਠੇ ਕੋਈ ਹੋਰ ਹੁੰਦੇ ਨੇ। ਇੱਕ ਵਾਰ ਇੱਥੇ ਵੀ ਬਾਲ ਸੁਰੱਖਿਆ ਵਿਭਾਗ ਤੋਂ ਇੱਥੇ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਅੱਜ ਸਰਦੂਲਗੜ੍ਹ ਵਿਖੇ ਤੁਸੀਂ ਤਿੰਨ ਬੱਚੇ ਬਰਾਮਦ ਕੀਤੇ ਆ, ਕੀ ਸੀ ਉਹਨਾਂ ਦੀ ਬੈਕਗ੍ਰਾਉਂਡ, ਕੀ ਵੇਖੀ ਹੈ?
ਸਰ, ਉਹਨਾਂ ਬੱਚਾ ਸਭ ਤੋਂ ਪਹਿਲਾਂ ਤਾਂ ਸਾਨੂੰ ਜਦੋਂ ਅਸੀਂ ਰੇਡ ਦੇ ਦੌਰਾਨ ਤਿੰਨ ਬੱਚੇ ਪਾਏ ਗਏ ਸੀ, ਉਹਨਾਂ ਬੱਚਿਆਂ ਨੂੰ ਸਭ ਤੋਂ ਪਹਿਲਾਂ ਤਾਂ ਬਾਲ ਭਲਾਈ ਕਮੇਟੀ ਮੂਹਰੇ ਪੇਸ਼ ਕੀਤਾ ਗਿਆ। ਬਾਲ ਭਲਾਈ ਕਮੇਟੀ ਦੇ ਡਿਸੀਜਨ ਦੇ ਨਾਲ ਹੀ ਬੱਚਿਆਂ ਨੂੰ ਬੱਚਿਆਂ ਦੇ ਪੇਰੈਂਟਸ ਕੋਲ ਹੈਂਡਓਵਰ ਕੀਤਾ ਗਿਆ ਸੀ।
ਪਰ ਉਹਨਾਂ ਨੂੰ ਤੁਸੀਂ ਪੁੱਛਿਆ ਨਹੀਂ ਵੀ ਪੇਰੈਂਟਸ ਮੰਗਵਾਉਂਦੇ ਕਿਉਂ ਆ ਭੀਖ?
ਪੇਰੈਂਟਸ ਨੂੰ ਅਸੀਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਵੀ ਕੁਝ ਸਾਡੀਆਂ ਘਰੇਲੂ ਮਜਬੂਰੀਆਂ ਨੇ, ਇਸ ਤਰ੍ਹਾਂ ਨੇ, ਬੱਚੇ ਸਕੂਲ ਨਹੀਂ ਜਾਂਦੇ ਹੈਗੇ। ਤਾਂ ਉਹਨਾਂ ਨੂੰ ਅਸੀਂ ਮੋਟੀਵੇਟ ਕੀਤਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜੋ।
ਜੀ।
ਹਾਂਜੀ।
ਵੀ ਕਸੂਰਵਾਰ ਤਾਂ ਹੈਗੇ ਆ ਨਾ ਮਾਪਿਓ ਵੀ।
ਸਰ, ਸਾਡਾ ਮੇਨ ਮਕਸਦ ਹੀ ਇਹ ਹੈ ਕਿ ਬੱਚਿਆਂ ਨੂੰ ਜੇਕਰ ਕੋਈ ਗੈਂਗ ਦੇ ਥਰੂ ਸਾਨੂੰ ਪਕੜਿਆ ਜਾਂਦਾ ਤਾਂ ਉਹਨਾਂ ਬੱਚਿਆਂ ਨੂੰ, ਜੇਕਰ ਉਹਦੇ ਪੇਰੈਂਟਸ ਨਹੀਂ ਤਾਂ ਉਹਨਾਂ ਨੂੰ ਚਿਲਡਰਨ ਹੋਮ ਨੇ ਜੋ ਬੱਚਿਆਂ ਦੇ ਖੋਲ੍ਹੇ ਹੋਏ ਨੇ, ਉੱਥੇ ਬੱਚਿਆਂ ਨੂੰ ਸ਼ਿਫਟ ਕਰਵਾਈਏ। ਸਾਡਾ ਮੇਨ ਮੁੱਦਾ ਹੀ ਇਹ ਹੈ ਕਿ ਗੈਂਗਾਂ ਨੂੰ ਪਕੜਨਾ। ਜੇਕਰ ਕੋਈ ਗੈਂਗ ਬੱਚੇ ਦਾ ਯੂਜ਼ ਕਰ ਰਿਹਾ, ਡੀਐਨਏ ਟੈਸਟ।
ਅੱਜ ਇਹਨਾਂ ਨੂੰ ਕੋਈ ਤੁਸੀਂ ਵਾਰਨਿੰਗ ਦੇ ਕੇ ਛੱਡਿਆ ਜਾਂ ਕੀ ਕਰੋਗੇ ਇਹਦਾ?
ਅੱਜ ਇਹਨਾਂ ਦੀ ਅਸੀਂ ਕਾਉਂਸਲਿੰਗ ਕੀਤੀ ਹੈ, ਪੇਰੈਂਟਸ ਦੀ ਕਾਉਂਸਲਿੰਗ ਕੀਤੀ ਹੈ, ਉਹਨਾਂ ਨੂੰ ਸਮਝਾਇਆ, ਮੋਟੀਵੇਟ ਕੀਤਾ, ਜੋ ਸਰਕਾਰ ਵੱਲੋਂ ਸਕੀਮਾਂ ਚੱਲ ਰਹੀਆਂ ਨੇ ਉਹ ਇਹਨਾਂ ਨੂੰ ਅਵੇਅਰ ਕੀਤੀਆਂ ਸੀ। ਅਵੇਅਰ ਕਰਕੇ ਇਹਨਾਂ ਨੂੰ ਦੱਸਿਆ ਗਿਆ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜੋ। ਜੇਕਰ ਬੱਚੇ ਸਕੂਲ ਨਹੀਂ ਜਾਂਦੇ, ਸਰਕਾਰ ਵੱਲੋਂ ਜੋ ਫੈਸਿਲਿਟੀਆਂ ਨੇ ਮਿਲ ਰਹੀਆਂ ਨੇ ਬੱਚਿਆਂ ਨੂੰ, ਫ੍ਰੀ ਆ, ਫ੍ਰੀ ਆਫ ਕੋਸਟ ਆ, ਕੋਈ ਖਰਚਾ ਨਹੀਂ ਇਹਨਾਂ ਦਾ, ਤੇ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜੋ। ਬੱਚਿਆਂ ਦੀ ਇਹ ਉਮਰ ਆ ਜਿਹੜੀ ਉਹ ਪੜ੍ਹਨ ਦੀ ਆ।
ਕਿੰਨੇ ਬੱਚੇ ਫਾਈਂਡ ਆਊਟ ਹੋਏ ਆ ਤੇ ਇਹਨਾਂ ਤੇ ਕੀ ਹੁਣ ਤੁਸੀਂ ਕੀ ਫੈਸਿਲਿਟੀ ਦੇਣ ਲੱਗੇ ਹੋ ਜਾਂ ਕੀ ਕਾਰਵਾਈ ਕਰ ਰਹੇ ਹੋ?
ਸਰ, ਸਾਨੂੰ ਹੁਣ ਤਿੰਨ ਬੱਚੇ ਮਿਲੇ ਨੇ ਜੀ। ਇਹਨਾਂ ਬੱਚਿਆਂ ਨੂੰ ਬਾਲ ਭਲਾਈ ਕਮੇਟੀ ਮੂਹਰੇ ਪੇਸ਼ ਕੀਤਾ ਗਿਆ। ਬਾਲ ਭਲਾਈ ਕਮੇਟੀ ਨੇ ਇਹਨਾਂ ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਪੇਰੈਂਟਸ ਨੂੰ ਹੈਂਡਓਵਰ ਕੀਤਾ ਗਿਆ।
ਜਿਵੇਂ ਵੇਖਦੇ ਆ, ਇਹ ਤਾਂ ਇੱਕ ਬੱਚੇ ਸੀ, ਹੋਰ ਵੀ ਕਾਫੀ ਗੈਂਗ ਵੀ ਬੜੇ ਤਗੜੇ ਇੱਥੇ ਕੀ ਆ ਵੀ ਭੀਖ ਮੰਗਦੇ। ਇੱਥੇ ਹੋਰ ਵੀ ਕਈ, ਸਰਦੂਲਗੜ੍ਹ ਬੱਸ ਸਟੈਂਡ ਦੀ ਗੱਲ ਹੀ ਕਰੀਏ, ਉਹਨਾਂ ਤੇ ਕੀ ਐਕਸ਼ਨ ਲਓਗੇ?
ਅਸੀਂ ਜੋ ਇਹਨਾਂ ਨੂੰ ਹੁਣ ਵੀ ਅੱਜ ਵੀ ਅਸੀਂ ਜਿਹੜੇ ਸਲੱਮ ਏਰੀਆ ਵਿੱਚ ਆਏ ਹਾਂ ਤੇ ਨਾਲ ਡੀਸੀ ਆਫਿਸ ਤੋਂ ਨੇ, ਚਾਈਲਡ ਪ੍ਰੋਟੈਕਸ਼ਨ ਵਾਲੇ ਨੇ, ਇਹਨਾਂ ਨੂੰ ਨਾਲ ਲੈ ਕੇ ਅਸੀਂ ਇਹਨਾਂ ਨੂੰ ਇਹੀ ਅਵੇਅਰ ਕਰਨ ਆਏ ਹਾਂ ਵੀ ਬੱਚਿਆਂ ਨੂੰ ਭੀਖ ਮੰਗਣ ਵਾਸਤੇ ਨਾ ਭੇਜੋ, ਇਹਨਾਂ ਨੂੰ ਸਕੂਲ ਦੇ ਵਿੱਚ ਭੇਜੋ।
ਤੇ ਇਹ ਜੇਕਰ ਤੁਸੀਂ ਇਹਨਾਂ ਨੂੰ ਭੀਖ ਮੰਗਣ ਵਾਸਤੇ ਭੇਜਦੇ ਹੋ ਤਾਂ ਤੁਹਾਡੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ, ਕਿਉਂਕਿ ਆਪਾਂ ਇਹਨਾਂ ਨੂੰ ਬੱਚਿਆਂ ਤੋਂ ਭੀਖ ਨਹੀਂ ਮੰਗਾ ਸਕਦੇ, ਨਾ ਹੀ ਇਹਨਾਂ ਤੋਂ ਬਾਲ ਮਜ਼ਦੂਰੀ ਕਰਾ ਸਕਦੇ ਹਾਂ। ਤਾਂ ਕਿ ਇਹਨਾਂ ਦਾ ਹੁਣ ਇਹ ਪੜ੍ਹਨ ਦਾ ਟਾਈਮ ਹੈ, ਇਹਨਾਂ ਨੂੰ ਸਕੂਲ ਵਿੱਚ ਪੜ੍ਹਨ ਵਾਸਤੇ ਭੇਜੋ ਤੇ ਜੇਕਰ ਕੋਈ ਸਾਡੀ ਹੈਲਪ ਦੀ ਲੋੜ ਹੈ, ਅਸੀਂ ਹੈਲਪ ਕਰਾਂਗੇ ਨਾਲ ਇਹਨਾਂ ਦੇ, ਪਰ ਜੇਕਰ ਕੋਈ ਇੱਦਾਂ ਦਾ ਕੋਈ ਕਾਨੂੰਨ ਹੱਥ 'ਚ ਲਊਗਾ ਤਾਂ ਫਿਰ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਬਿਲਕੁਲ, ਜਿਵੇਂ ਅੱਜ ਵੇਖਿਆ, ਕਿਉਂਕਿ ਮਾਂ ਪਿਓ ਜਿਹੜਾ ਘਰੇ ਬੈਠਾ ਬੱਚੇ ਮੰਗ ਰਹੇ ਆ, ਇਹ ਅੱਜ ਵਾਰਨਿੰਗ ਸੀ ਤੁਹਾਡੀ, ਇਸ ਤੋਂ ਬਾਅਦ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਿਲਦੇ ਆ ਤਾਂ ਕੀ ਕਾਰਵਾਈ?
ਇਹਨਾਂ ਨੂੰ ਅਸੀਂ ਵਾਰਨਿੰਗ ਇਹੀ ਕਹਿੰਦੇ ਆ ਕਿ ਜੇਕਰ ਇਹ ਕਿਤੇ ਜਿੱਦਾਂ ਸਾਨੂੰ ਦੁਬਾਰਾ ਇੱਦਾਂ ਕੋਈ ਲੱਗਦਾ ਤਾਂ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਪਰ ਜੋ ਇਹਨਾਂ ਨੂੰ ਚਾਈਲਡ, ਜੇਕਰ ਇਹ ਕੋਈ ਸਹੂਲਤ ਲੈਣਾ ਚਾਹੁੰਦੇ ਆ, ਇਹਨਾਂ ਨੂੰ ਅੱਜ ਜਿਵੇਂ ਡੀਸੀ ਆਫਿਸ ਤੋਂ ਆਏ ਸੀ, ਇਹਨਾਂ ਨੇ ਵਧੀਆ ਚਾਈਲਡ ਪ੍ਰੋਟੈਕਸ਼ਨ ਵਾਲਿਆਂ ਨੇ ਅਵੇਅਰ ਕੀਤਾ ਕਿ ਤੁਹਾਨੂੰ ਆਹ ਸਹੂਲਤਾਂ ਮਿਲਦੀਆਂ, ਤੁਸੀਂ ਲਓ। ਜੇਕਰ ਉਹਨਾਂ ਵਿੱਚ ਕੋਈ ਸਾਡੀ ਹੈਲਪ ਦੀ ਲੋੜ ਹੈ, ਅਸੀਂ ਨਾਲ ਹੈਲਪ ਕਰਾਂਗੇ।
ਕੀ ਤੁਹਾਡੀ ਬੱਚੀ ਮੰਗਣ ਜਾ ਰਹੀ ਹੈ ਅੱਜ, ਤੁਸੀਂ ਮੰਗਣ ਵਾਸਤੇ ਕਿਉਂ ਭੇਜਦੇ ਹੋ?
ਅਸੀਂ ਨਹੀਂ ਭੇਜਿਆ, ਉਹ ਅਸੀਂ ਤਾਂ ਕੱਪੜੇ ਧੋਣ ਗਏ ਸੀ, ਪਿੱਛੋਂ ਵਗ ਗਏ ਸੀ, ਸਾਨੂੰ ਕੀ ਪਤਾ ਸੀ ਬੰਗਰ ਵਗ ਗਏ।
ਇਹ ਨਹੀਂ, ਮੈਂ ਪਹਿਲਾਂ ਵੀ ਵੇਖਿਆ ਇਹ ਘੱਟੋ ਘੱਟ ਵੀ 3-4 ਦਿਨ ਡੇਲੀ ਹੁੰਦੇ ਇਹ ਬੱਚੇ।
ਰੋਜ਼ ਤਾਂ ਹੈ ਨਹੀਂ ਸਕੂਲ ਤੇ ਸਾਰਾ ਕੁਛ ਹੈ, ਅਸੀਂ ਝੂਠ ਥੋੜੀ ਮਾਰਦੇ। ਸਕੂਲ ਵਾਲੀ ਤੇ ਪੁੱਛਿਆ, ਮੈਡਮ ਨੂੰ ਪੁੱਛਾ ਲਾਂਗੇ। ਰੋਜ਼ ਅੱਜ ਹੀ ਛੁੱਟੀ ਸੀ, ਛੁੱਟੀਆਂ ਪੈ ਗਈਆਂ 4 ਦਿਨਾਂ ਦੀ, ਸਰ ਰੋਜ਼ ਦਿਨ ਤੇ ਜਾਂਦੇ ਸਕੂਲ ਤੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਇਹ ਲੋਕ ਜਿਹੜੇ ਆ ਇਹ ਕਹਿ ਰਹੇ ਆ ਕਿ ਸਾਨੂੰ ਬਿਨਾਂ ਦੱਸੇ ਚਲੇ ਜਾਂਦੇ ਆ, ਪਰ ਇਹ ਵੱਡੀ ਗੱਲ ਹੈ ਕਿ ਜੇਕਰ ਇਹ ਚਾਹਣ ਤਾਂ ਬੱਚੇ ਮੰਗਣ ਦੀ ਹਿੰਮਤ ਹੀ ਨਹੀਂ ਕਰ ਸਕਦੇ। ਕਿਵੇਂ ਵੇਖਦੇ ਹੋ ਇਸ ਖਬਰ ਨੂੰ, ਕਮੈਂਟ ਜ਼ਰੂਰ ਕਰਿਓ। ਜੇਕਰ ਇਸ ਦਾ ਕੋਈ ਸੁਜੈਸ਼ਨ ਹੈਗਾ ਤਾਂ ਉਹ ਵੀ ਦੱਸਿਓ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਰੁਖ ਕਰਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ।